ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਕਿ ਸਾਡੇ ਪਿੰਡ ਦੇ ਪੁਲ ਤੇ ਦੂਰੋਂ ਦੂਰੋਂ ਲੋਕ ਆਤਮ ਹੱਤਿਆ ਕਰਨ ਆਉਂਦੇ ਆ, ਤੇ ਅੱਜ ਇੱਕ ਹੋਰ ਵੀਰ ਸਾਡੇ ਪਿੰਡ ਦੇ ਪੁਲ ਤੇ ਆਤਮ ਹੱਤਿਆ ਕਰਨ ਆਇਆ। ਤੇ ਵੀਰ ਜੀ, ਤੁਸੀਂ ਕਿੱਥੋਂ ਆਏ ਹੋ?
ਮੈਂ ਭਾਜੀ ਸੰਗਰੂਰ ਤੋਂ।
ਤੇ ਤੁਸੀਂ ਆਤਮ ਹੱਤਿਆ ਕਦੋਂ ਕਰਨਾ ਚਾਹੁੰਦੇ ਹੋ?
ਮੇਰੀ ਗਰਲਫ੍ਰੈਂਡ ਮੇਰੇ ਗਵਾਂਢੀ ਦੇ ਨਾਲ ਸੈੱਟ ਹੋ ਗਈ, ਕੱਲ ਨੂੰ ਉਹਦਾ ਵਿਆਹ ਵਾ।
ਹੂੰ। ਹੋ।
ਤੇ ਮੈਂ ਚਾਹੁੰਦਾ ਇੱਕ ਪਾਸੇ ਉਹਦੀ ਡੋਲੀ ਜਾਂਦੀ ਹੋਵੇ, ਦੂਜੇ ਬੰਨੇ ਮੇਰੀ ਅਰਥੀ ਜਾਂਦੀ ਹੋਵੇ ਤੇ ਗਾਣਾ ਗਾਉਂਦਾ ਹੋਵਾਂ ਮੈਂ।
ਹੂੰ ਹੋ। ਕਿਹੜਾ ਗਾਣਾ?
ਨੀ ਸਾਡੇ ਘਰ ਵੈਣ ਪੈਣਗੇ, ਤੇਰੇ ਹੋਣਗੇ ਚੰਦਰੀਏ ਫੇਰੇ।
ਵੈਰੀ ਗੁੱਡ ਭਾਈ, ਬੜਾ ਯਾਰ ਤੁਹਾਡਾ ਹੀ ਸੋਚ ਉੱਚੀ ਆ। ਤੇ ਵੇਹਨੇ ਕੀ ਆ ਫਿਰ, ਮਾਰੋ ਛਾਲ ਇੱਥੋਂ ਹੀ ਖੜੇ ਹੋ ਕੇ। ਉਹ ਮਾਰ ਗਿਆ ਈ ਛਾਲ ਤੇ ਚਾਚਾ ਵਜਾ ਦੇ ਤੂੰਬੀ। ਤੇ ਵੀਰੋ, ਜਿੰਨੇ ਵੀ ਪੰਜਾਬ 'ਚ ਆਤਮ ਹੱਤਿਆ ਕਰਨੀ ਆ, ਸਾਡੇ ਪਿੰਡ ਦੇ ਪੁਲ ਤੇ ਆਓ ਤੇ ਆਤਮ ਹੱਤਿਆ ਕਰੋ। ਤੇ BHAGWANT MAAN ਜੀ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਸਾਡੇ ਪਿੰਡ ਦਾ ਪੁਲ ਬਣਾ ਦਿਓ, ਸਾਡੇ ਪਿੰਡ ਦਾ ਪੁਲ ਬਣਾ ਦਿਓ, ਲੋਕ ਆਤਮ ਹੱਤਿਆ ਕਰੀ ਜਾ ਰਹੇ ਆ, ਸਾਡੇ ਪਿੰਡ ਦਾ ਪੁਲ ਬਣਾ ਦਿਓ।